N N R news ਤੇ ਤੁਹਾਡਾ ਸਵਾਗਤ ਹੈ। ਅਠਵੰਜਾ ਬੁਰਜੀ ਤੇ ਮੌਜੂਦ ਹਾਂ। ਇੱਥੇ ਲੀਡਰਾਂ ਦਾ ਆਉਣਾ ਜਾਣਾ ਬਹੁਤ ਜ਼ਿਆਦਾ ਸੀ, ਤਾਂ ਜੋ ਮੈਂ ਤਸਵੀਰ ਦੇਖੀ ਇੱਥੇ ਖੜ੍ਹ ਕੇ, ਮੈਂ ਦੇਖੀ ਸੁਸ਼ੀਲ ਕੁਮਾਰ ਰਿੰਕੂ ਇੱਥੇ ਆਏ ਸੀ ਔਰ ਮੈਂ ਉਹਨਾਂ ਨੇ ਇੱਕ ਸਵਾਲ ਕੀਤਾ। ਮੈਂ ਉਹਨਾਂ ਨੂੰ ਪੁੱਛਿਆ ਵੀ ਲੀਡਰ ਤਾਂ ਬਹੁਤ ਆਉਂਦੇ ਆ ਪਰ ਫੋਟੋਆਂ ਕਰਵਾ ਕੇ ਚਲੇ ਜਾਂਦੇ ਆ, ਤੁਸੀਂ ਫੋਟੋਆਂ ਕਰਵਾਉਣ ਆਏ ਹੋ ਕਿ ਕੁਛ ਦੇ ਕੇ ਜਾਓਗੇ? ਉਹ ਕਹਿੰਦੇ ਕਿ ਮੈਂ ਦੱਸਣਾ ਨਹੀਂ, ਪਰ ਮੈਂ ਇੱਕ ਵਾਅਦਾ ਕਰਦਾ ਵੀ ਦੋ ਤਿੰਨ ਦਿਨ ਬਾਅਦ ਤੁਸੀਂ ਚੇ ਪੁੱਛ ਲਿਓ। ਤਾਂ ਗੱਲ ਉਹੀ ਹੋਈ ਕਿ ਦੋ ਤਿੰਨ ਦਿਨ ਹੀ ਲਗਾਤਾਰ ਉਹਨਾਂ ਦੀ ਇੱਥੇ ਟੀਮ ਆਈ ਔਰ ਸੇਵਾ ਵੱਡੇ ਪੱਧਰ ਤੇ ਕਰ ਰਿਹਾ ਔਰ ਸੇਵਾ ਕਿੰਨੀ ਕਰ ਰਿਹਾ ਇਹ ਦੱਸਣਾ ਫਿਰ ਉਹ ਸੇਵਾ ਰਹਿ ਨਹੀਂ ਜਾਂਦੀ, ਉਹ ਮੈਂ ਦੱਸ ਨਹੀਂ ਸਕਦਾ। ਇੱਧਰ ਤਸਵੀਰ ਤੁਸੀਂ ਦੇਖ ਸਕਦੇ ਹੋ, ਲੀਡਰ ਬਹੁਤ ਆਇਆ ਪਰ ਜਿਹਨੇ ਆਪਣੀ ਜ਼ਿੰਮੇਵਾਰੀ ਇੱਕ ਵੱਡੇ ਪੱਧਰ ਤੇ ਨਿਭਾਈ, ਕੈਮ ਔਨ ਰਿਕਾਰਡ ਹੈ ਔਰ ਰਿਕਾਰਡ ਹੈ, ਵੀਡੀਓ ਤੁਹਾਨੂੰ ਅੱਗੇ ਅਸੀਂ ਉਹ ਚਲਾਵਾਂਗੇ, ਉਹ ਦੇਖ ਲਿਓ ਕਿ ਉਹਨਾਂ ਨੇ ਜੋ ਜੁ- ਕਹਿ ਕੇ ਗਏ, ਜ਼ੁਬਾਨ ਕੀਤੀ, ਉਸ ਤੇ ਪੱਕਾ ਰਹੇ ਸੁਸ਼ੀਲ ਕੁਮਾਰ ਰਿੰਕੂ। ਤਾਂ ਇਹ ਵੀਰ ਆਏ ਨੇ, ਇੱਧਰੋਂ ਆਏ ਨੇ, ਸ਼ੀਲ- ਸੁਸ਼ੀਲ ਕੁਮਾਰ ਰਿੰਕੂ ਦੀ ਟੀਮ ਦੇ ਨੇ, ਤਾਂ ਇਹਨਾਂ ਨਾਲ ਵਾਅਦਾ ਕਰਕੇ ਗਏ ਸੀ ਤੇ ਇਹਨਾਂ ਦੀ ਮੈਂ ਬਾਈਟ ਕੀਤੀ ਸੀ ਕੇਵਲ ਸਿੰਘ ਦੀ, ਤਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਸਰ, ਬੜੇ ਇੱਥੇ ਲੀਡਰਾਂ ਦਾ ਆਉਣਾ ਜਾਣਾ ਰਿਹਾ, ਤਲਖੀ ਵੀ ਤੁਹਾਡੀ ਹੋਈ ਸੀ ਜੋ ਆਮ ਆਦਮੀ ਪਾਰਟੀ ਦੇ ਬੀਬੀ ਸਰਬਜੀਤ ਕੌਰ ਮਾਣੀ ਮਾਣੂਕੇ ਦੇ ਨਾਲ।
ਬਿਲਕੁਲ।
ਉਸ ਤੋਂ ਬਾਅਦ ਕੀ ਹੋਇਆ ਕਿ ਸੁਸ਼ੀਲ ਕੁਮਾਰ ਰਿੰਕੂ ਆਉਂਦੇ ਆ ਔਰ ਸੁਸ਼ੀਲ ਕੁਮਾਰ ਰਿੰਕੂ ਤੁਸੀਂ ਕੁਝ ਕਿਹਾ ਵੀ ਨਹੀਂ, ਮੈਂ ਵੀ ਨਹੀਂ ਕੋਈ ਗੱਲਬਾਤ ਕੀਤੀ, ਤਾਂ ਉਹਨਾਂ ਨੇ ਪਹਿਲੀ ਵਾਰ ਕਿਹਾ ਤਾਂ ਨਹੀਂ ਵੀ ਮਦਦ ਕਰਕੇ ਜਾਊਂਗਾ।
ਬਿਲਕੁਲ।
ਕਿਸ ਤਰ੍ਹਾਂ ਦੇਖਦੇ ਹੋ ਸਰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ ਜਿਹੜੀ ਆ ਇਹ ਸਿੱਖ ਕੌਮ ਦੇ ਹਿੱਸੇ ਆਈ ਆ ਤੇ ਮੋਰਚੇ ਵੀ ਫਤਿਹ ਇਹੀ ਕਰਦੇ ਆ, ਸਿੱਖ ਕੌਮ ਹੀ। ਇਹ ਧੰਨਵਾਦ ਕਰਦੇ ਆ ਜਿਹੜੇ ਆਪਣੇ ਹਲਕਾ ਇੰਚਾਰਜ ਦੀ ਡਿਊਟੀ ਲੱਗੀ ਹਰਦੀਪ ਸਿੰਘ ਰਾਣਾ ਜੀ, ਉਹਨਾਂ ਦੇ ਨਾਲ ਆਪਣੇ ਹਲਕੇ 'ਚੋਂ ਅੱਗੇ ਪਿਛਲੀ ਟਰਮ ਬਣ ਚੁੱਕੇ ਐਮਪੀ ਸ਼ਸ਼ੀ ਰਿੰਕੂ ਜੀ, ਦੋਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਸਾਡੇ ਨਾਲ ਕੋਈ ਪ੍ਰਣ ਕੀਤਾ ਸੀ।
ਸਰ, ਇੱਕ ਹੋਰ ਗੱਲ ਹੈ, ਲੀਡਰਾਂ 'ਚ ਕੋਈ ਫਰਕ ਲੱਗਿਆ? ਇੱਕ ਲੀਡਰ ਦੇ ਪਿੱਛੇ ਉਹ ਕਹਿੰਦੇ ਆ ਕਿ ਨਹੀਂ ਬੇਸ਼ਰਮ ਸ਼ਬਦ ਯੂਜ਼ ਕਰਦੇ ਆ, ਇੱਕ ਲੀਡਰ ਆਉਂਦਾ ਤਾਂ ਉਹ ਕਹਿੰਦਾ ਨਹੀਂ ਭਾਈ ਮੈਨੂੰ ਲੀਡਰ ਵੀ ਨਾ ਕਹੋ, ਮੈਂ ਮਦਦ ਕਰੂੰਗਾ ਔਰ ਦੱਸਣਾ ਵੀ ਨਹੀਂ ਕਿੰਨੀ ਹੈ। ਉਹ ਫਿਰ ਇਹ ਵੀ ਕਹਿ ਦਿੰਦੇ ਕੈਮਰੇ ਦੇ ਅੱਗੇ ਕਹਿ ਰਿਹਾ, ਸਵੇਰੇ ਆ ਕੇ ਜੇ ਦੇਖ ਲਿਓ ਮੈਂ ਵਾਅਦਾ ਕਰਕੇ ਜਾਣਾ, ਤੇ ਫਿਰ ਵਾਅਦੇ ਦੇ ਤਾਂ ਪੱਕੇ ਸੁਸ਼ੀਲ ਕੁਮਾਰ ਰਿੰਕੂ ਹੀ ਨਿਕਲੇ ਨਾ।
ਮੈਂ ਕਹਿੰਦਾ ਜੀ ਧੰਨਵਾਦ ਕਰਦੇ ਆ, ਉਹਨਾਂ ਨੂੰ ਪੁੱਛਿਆ ਨਹੀਂ ਸੀਗਾ, ਤੁਸੀਂ ਉਦਣ ਕਵਰਿੰਗ ਕੀਤੀ, ਆਪਾਂ ਮਦਦ ਬਾਰੇ ਕੋਈ ਸਵਾਲ ਹੀ ਨਹੀਂ ਕੀਤਾ।
ਬਿਲਕੁਲ ਜੀ।
ਉਹਨਾਂ ਆਪ ਹੀ ਰਾਤ ਨੂੰ ਦਸ ਵਜੇ ਦਾ ਟਾਈਮ ਪਹਿਲੇ ਦਿਨ ਰਾਤ ਨੂੰ ਜਿਹੜੇ ਤੇਲ ਦੋ ਸੌ ਵੀਹ ਲੀਟਰ can ਜਿਹੜੇ ਭੇਜ ਗਏ, ਛੇ ਕੈਨ ਉਹ ਪਏ ਆ, ਹੁਣ ਚੱਲੇ ਲੈਣ। ਦੁਬਾਰਾ ਫਿਰ ਕੁਝ ਜਿਹਨੂੰ ਕਹਿ ਲਓ ਵੀ ਸੁੱਕੀਆਂ ਰਸਤਾਂ ਪੈਸੇ ਦੇ ਉਹ ਯੋਗਦਾਨ ਟੀਮ ਵੱਲੋਂ ਆਇਆ। ਉਹ ਸੰਗਤ ਨੂੰ ਅਪੀਲ ਕਰਦੇ ਆ ਵੀ ਇਹ ਜਿੰਨਾ ਵੀ ਯੋਗਦਾਨ ਤੁਸੀਂ ਪਾ ਸਕਦੇ ਆ, ਅੱਜ ਹੜ੍ਹ ਪ੍ਰਭਾਵਿਤ ਏਰੀਆ ਜਿਹੜਾ ਇਹ ਜਿਹੜਾ ਇਸ ਜਗ੍ਹਾ ਤੋਂ ਬਹੁਤ ਦੂਰ ਤੱਕ ਲੋਹੀਆਂ ਹਲਕਾ, ਸ਼ਾਹਕੋਟ ਹਲਕਾ ਕੀ ਤਕਰੀਬਨ ਆਪਣੇ ਪੂਰੇ ਹਲਕੇ ਦੇ ਪਿੰਡ ਇਹਦੇ ਮਾਰ ਹੇਠ ਆਉਣੇ ਸੀ, ਤੇ ਆਪਾਂ ਚਾਹੁੰਦੇ ਹਾਂ ਵੀ ਤਿੰਨ ਤਿੰਨ ਜਿਹੜਾ ਕੋਈ ਕੀਤਾ ਹੋਇਆ ਦਾਨ, ਪਰਮਾਤਮਾ ਉਹਨਾਂ ਦੀਆਂ ਲੰਮੀਆਂ ਉਮਰਾਂ ਕਰੇ। ਇਹ ਬਹੁਤ ਵੱਡੀ ਗੱਲ ਆ ਜਿਹੜਾ ਦਾਨ ਕਰਨਾ, ਤਿਲ ਫੁੱਲ ਉਹਨਾਂ ਦਾ ਸਹਾਈ ਹੋਊਗਾ। ਪਰਮਾਤਮਾ ਦੋਵਾਂ ਵੀਰਾਂ ਦੀ ਚੜ੍ਹਦੀ ਕਲਾ 'ਚ ਰੱਖੇ, ਤੇ ਅਸੀਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਯੋਗਦਾਨ ਇਸੇ ਤਰ੍ਹਾਂ ਹੀ ਜਿਹੜਾ ਨਿਰੰਤਰ ਰਵੇ ਜਿੰਨਾ ਚਿਰ ਇਹ ਦਰਿਆ ਦਾ ਮੁੱਖ ਨਹੀਂ ਮੋੜ ਲੈਂਦੇ।
ਧੰਨਵਾਦ ਜੀ। ਤਾਂ ਇਹ ਅਪਡੇਟ ਦੇਣੀ ਲਾਜ਼ਮੀ ਸੀ, ਕਿਉਂਕਿ ਕਹਿੰਦੇ ਇੱਕ ਬੜਾ ਗਾਣਾ ਪ੍ਰਚਲਿਤ ਹੋ ਰਿਹਾ, ਕਹਿੰਦੇ ਪਹਿਲਾਂ ਆਪਣਾ ਬਣਾ ਕੇ ਲੁੱਟਿਆ ਤੇ ਲਾਰੇ ਲਾ ਕੇ ਮੁੱਕਰ ਗਏ। ਲੋਕ ਸਾਰੇ ਉਹ ਸੁਣਦੇ ਆ ਤੇ ਫੋਟੋਆਂ ਵਾਇਰਲ ਹੋ ਰਹੀਆਂ, ਉੱਤੇ ਸੀਐਮ ਮਾਨ ਸਾਹਿਬ ਦੀ ਫੋਟੋ ਲੱਗੀ ਹੁੰਦੀ ਕਈ ਵਾਰ। ਕਿਸੇ ਨੂੰ ਮਾੜਾ ਨਹੀਂ ਕਹਾਂਗੇ, ਪਰ ਜੋ ਸੋਸ਼ਲ ਮੀਡੀਆ ਤੇ ਵਾਇਰਲ ਚੀਜ਼ ਹੋ ਰਹੀ ਹੈ, ਮੈਂ ਉਹੀ ਤੁਹਾਡੇ ਨਾਲ ਜ਼ਿਕਰ ਕਰ ਰਿਹਾ। ਪਰ ਇਸ ਜਗ੍ਹਾ ਤੇ ਜੋ ਮਦਦ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਇੱਧਰੋਂ ਤਸਵੀਰ ਦਿਖਾਉਂਦੇ ਹਾਂ ਕਿ ਇਹ ਵੀਰ ਜੀ ਸੁਸ਼ੀਲ ਕੁਮਾਰ ਰਿੰਕੂ ਦੀ ਟੀਮ ਦੇ ਬਾਈ ਜੀ ਆਏ ਨੇ। ਤਾਂ ਬਾਈ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਸੁਸ਼ੀਲ ਕੁਮਾਰ ਰਿੰਕੂ ਦੀ ਟੀਮ ਨੇ ਤੁਹਾਨੂੰ ਭੇਜਿਆ ਕਿ ਇੱਥੇ ਆਓ।
ਹਾਂਜੀ ਹਾਂਜੀ ਮੈਨੂੰ ਉਹਨਾਂ ਦਾ ਮੈਸੇਜ ਮਿਲਿਆ ਸੀ ਜੀ ਵੀ ਇੱਥੇ ਲੋਕਾਂ ਦਾ ਬਹੁਤ ਜ਼ਿਆਦਾ ਇਸ ਤਰਫ ਦਰਿਆ ਦਾ ਜਿਹੜਾ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ, ਜੋ ਕਿ ਆ ਕੇ ਦੇਖਿਆ ਪ੍ਰਤੱਖ ਇਸੇ ਤਰ੍ਹਾਂ ਹੀ ਸੀ ਜੀ।
ਤਾਂ
ਆਪਾਂ ਸਾਰਿਆਂ ਨੂੰ ਮੈਂ ਅਪੀਲ ਕਰਦਾ ਜੀ, ਸਾਰਿਆਂ ਨੂੰ ਇਹਨਾਂ ਦੀ ਆ ਕੇ ਮਦਦ ਕਰਨ ਦੀ ਲੋੜ ਹੈ, ਆ ਕੇ ਇਹਨਾਂ ਦਾ ਹਾਲ ਜਾਣੋ, ਪਾਣੀ ਬਹੁਤ ਜ਼ਿਆਦਾ ਹੈ ਜੀ।
ਤਾਂ ਵੀਰ ਜੀ, ਕਿਹੜਾ ਏਰੀਆ ਆਪਣੇ, ਕਿੱਥੋਂ ਤੁਸੀਂ ਚੱਲ ਕੇ ਆਏ ਹੋ?
ਅਸੀਂ ਜਲੰਧਰ ਤੋਂ ਆਏ ਹਾਂ ਜੀ।
ਜਲੰਧਰ ਤੋਂ ਸਪੈਸ਼ਲ ਇੱਥੇ ਚੱਲ ਕੇ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਹੈ, ਜਦੋਂ ਜਲੰਧਰ ਤੋਂ ਮਦਦ ਲਈ ਆਉਣ ਇਸ ਪੇਂਡੂ ਏਰੀਏ ਦੇ ਵਿੱਚ, ਤਾਂ ਫਿਰ ਧੰਨਵਾਦ ਕਰਨਾ ਬਣਦਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੜੀ ਧੰਨਵਾਦ ਬਾਈ ਜੀ ਕਰਦੇ ਹਾਂ ਕਿ ਕਹਿੰਦੇ ਸ਼ਬਦ ਨਹੀਂ ਹੁੰਦੇ ਜਦੋਂ ਇਹੋ ਜਿਹੀ ਮਦਦ ਕੀਤੀ ਜਾਂਦੀ ਹੈ।
ਦੇਖੋ ਦੇਖੋ ਜੀ, ਦੁੱਖ ਦੀ ਘੜੀ ਆ, ਸਾਰਿਆਂ ਤੇ ਆਫਤ ਆਈ ਆ। ਸਾਡੀ ਤਾਂ ਸਾਰੇ ਪੰਜਾਬ ਨੂੰ ਅਪੀਲ ਆ ਵੀ ਭਾਈ ਜਿੰਨਾ ਤਿਲ ਫੁੱਲ ਹੁੰਦਾ ਆ, ਆ ਕੇ ਇੱਥੇ ਮਦਦ ਕਰੋ। ਇਹ ਇਹੀ ਸੇਵਾ ਆ ਹੁਣ ਤਾਂ ਜੀ, ਇੰਨਾ ਕੀ ਕਹਿ ਸਕਦੇ ਆ। ਇਹ ਜੇ ਜਿੰਨਾ ਬਚਾਅ ਹੋ ਜਵੇ ਆਪਣਾ, ਉਹਦੇ 'ਚ ਹੀ ਭਲਾਈ ਆ ਜੀ।
ਤਾਂ ਇਹ ਤਸਵੀਰ ਜੋ ਤੁਸੀਂ ਦੇਖੀ ਹੈ ਇੱਧਰ, ਹਾਂਜੀ ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਸ਼ਬਦ ਸਾਡੇ ਕੋਲ ਨਹੀਂ ਹੈ ਧੰਨਵਾਦ ਕਰਨਾ, ਅਸੀਂ ਤਾਂ ਧੰਨਵਾਦ ਹੀ ਤੁਹਾਡਾ ਕਰ ਸਕਦੇ ਹਾਂ।
ਨਹੀਂ, ਧੰਨਵਾਦ ਜੀ ਬਣਦਾ ਵੀ ਨੀਗਾ, ਆਪਾਂ ਨੂੰ ਇੱਕ ਦੂਜੇ ਦੇ ਨਾਲ ਖੜ੍ਹਨ ਦੀ ਲੋੜ ਆ। ਜੇ ਪੰਜਾਬੀ ਨੂੰ ਪੰਜਾਬੀ ਨਾਲ ਖੜੂਗਾ ਤਾਂ ਕੋਈ ਕੌਣ ਖੜੂਗਾ? ਦੂਜੀ ਗੱਲ ਆ ਜੀ, ਮੇਰੀ ਸਾਰੇ ਐਨ ਆਰ I ਵੀਰਾਂ ਨੂੰ, ਸਾਰੇ ਪੰਜਾਬ ਦੇ ਵੀਰਾਂ ਨੂੰ ਵੀ ਲੋੜ ਆ ਵੀ ਹੁਣ ਆ ਕੇ ਹਾਂ ਦਾ ਨਾਅਰਾ ਮਾਰੀਏ ਤੇ ਨਾਲ ਸਾਰੇ ਖੜੇ ਹੋਈਏ। ਬਾਅਦ ਚ ਬੰਨ੍ਹ ਟੁੱਟਣ ਤੋਂ ਬਾਅਦ ਆਪਾਂ ਰਸਦਾ ਵੰਡੀਏ, ਉਹਦਾ ਵੀ ਕੋਈ ਫਾਇਦਾ ਨਹੀਂ। ਆਪਾਂ ਨੂੰ ਹੁਣ ਇੱਥੇ ਜਿਹੜੀ ਮੇਨ ਲੋੜ ਆ ਜੀ, ਡੀਜ਼ਲ ਦੀ ਜਿੰਨੀ ਸੇਵਾ ਹੋ ਸਕੇ ਕਰਨੀ ਚਾਹੀਦੀ ਆ, ਤੇ ਜਿੰਨੀ ਮਾਇਆ ਦੀ ਜਾਂ ਸੁੱਕੀਆਂ ਜੋ ਵੀ ਇੱਥੇ ਚੀਜ਼ ਦੀ ਲੋੜ ਆ, ਹੁਣ ਆ ਕੇ ਨਾਲ ਖੜ੍ਹਨ। ਬਾਅਦ 'ਚ ਆਪਾਂ ਰਾਸ਼ਨ ਵੰਡਦੇ ਫਿਰੀਏ, ਉਹਦਾ ਵੀ ਕੋਈ ਫਾਇਦਾ ਨਹੀਂ।
ਤਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਔਰ ਇਸ ਜਗ੍ਹਾ ਤੇ ਮਦਦ ਜ਼ਰੂਰ ਕਰਿਓ, ਕਿਉਂਕਿ ਇੱਕ ਵੱਡਾ ਖੋਰਾ ਲੱਗਿਆ ਸੀ ਜਿਹੜਾ ਪਰਮਾਤਮਾ ਦੀ ਕਿਰਪਾ ਨਾਲ ਹੋਰ ਬਚਾਇਆ। ਦੂਜੀ ਖਬਰ ਹੋਰ ਤੁਹਾਨੂੰ ਦੇ ਦਈਏ ਕਿ ਜੋ ਸਰਹਾਲੀ ਦੇ ਨਜ਼ਦੀਕ ਬੰਨ ਨੂੰ ਵੱਡੀ ਘਟਾ ਲੱਗੀ ਸੀ, ਉਸ ਤੋਂ ਅੱਗੇ ਕਾਰਜੀ ਬੰਨ ਬਣਾਇਆ ਗਿਆ, ਤਾਂ ਉੱਥੇ ਵੀ ਵਾਹਿਗੁਰੂ ਦੀ ਕਿਰਪਾ ਹੈ ਕਿ ਉੱਥੇ ਹੁਣ ਕੋਈ ਖਤਰਾ ਜ਼ਿਆਦਾ ਨਹੀਂ ਹੈ। ਪਹਿਲਾਂ ਜੋ ਬੰਨ ਪਾੜ ਪਿਆ ਸੀਗਾ ਉਸ ਨੂੰ ਬੰਨਿਆ ਗਿਆ, ਪਰ ਉਸ ਤੋਂ ਬਾਅਦ ਕਾਰਜੀ ਬੰਨ ਬਣਾਇਆ ਗਿਆ ਔਰ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਵੀ ਉੱਚੀਆਂ ਥਾਵਾਂ 'ਤੇ ਬੈਠੋ, ਜੇਕਰ ਤੁਸੀਂ ਨੀਚੇ ਕਮਰਿਆਂ ਤੋਂ ਤੇ ਕੋਠਿਆਂ ਦੇ ਉੱਪਰ ਤੁਸੀਂ ਬੈਠ ਸਕਦੇ ਹੋ, ਉਸ ਤੋਂ ਉੱਪਰ ਜੇਕਰ ਤੁਹਾਡਾ ਫਲੋਰ ਬਣਿਆ ਤਾਂ ਉੱਥੇ ਤੁਸੀਂ ਬੈਠੋ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤੁਸੀਂ ਵੀ ਜਿਸ ਜਗ੍ਹਾ 'ਤੇ ਹੋ ਸੇਫ ਬੈਠੋ, ਦਰਿਆਵਾਂ ਦੇ ਕੰਢਿਆਂ ਤੋਂ ਤੁਸੀਂ ਦੂਰ ਰਹੋ, ਕਿਉਂਕਿ ਲਗਾਤਾਰ ਪ੍ਰਸ਼ਾਸਨ ਹਦਾਇਤਾਂ ਵੀ ਕਰ ਰਿਹਾ ਕਿ ਦਰਿਆ 'ਚ ਕੋਈ ਛੱਲ ਜੇਕਰ ਵੱਡੀ ਆ ਜਾਂਦੀ ਹੈ ਤਾਂ ਕੋਈ ਨੁਕਸਾਨ ਨਾ ਹੋਵੇ। ਇੱਕ ਵਾਰ ਤਸਵੀਰ ਸਾਰੀ ਦਿਖਾ ਦਿੰਦੇ ਹਾਂ ਪਿੱਛੇ ਹੋ ਕੇ। ਇਹ ਵੀਰਾਂ ਦੀ ਵੱਡੇ ਪੱਧਰ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਸੀ ਭਾਈਚਾਰਾ, ਆਪਸੀ ਪਿਆਰ ਇੱਥੇ ਦੇਖਣ ਨੂੰ ਮਿਲਿਆ। ਕੋਈ ਵੀ ਪਾਰਟੀ ਦਾ ਜ਼ਿਕਰ ਬਹੁਤ ਘੱਟ ਹੈ, ਪਰ ਪਿਆਰ ਆਪਸੀ ਮਿਲਿਆ। ਜਦੋਂ ਕੋਈ ਆਫਤ ਪੈਂਦੀ ਹੈ ਤਾਂ ਪੰਜਾਬੀ ਸਾਰੇ ਇਕੱਠੇ ਹੋ ਜਾਂਦੇ ਆ, ਤਾਂ ਇਕੱਠੇ ਹੋਣ ਦਾ ਇੱਥੇ ਵੱਡਾ ਸਬੂਤ ਹੈ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਸਕਰੀਨ ਤੇ ਦੋ ਨੰਬਰ ਚੱਲ ਰਹੇ ਨੇ, ਤੁਸੀਂ ਜ਼ਰੂਰ ਦੱਸਿਓ। ਕੈਮਰਾਮੈਨ ਸੋਨੂ ਨਾਹਰ ਦੀ NNR news, ਅਠਵੰਜਾ ਬੁਰਜੀ, ਦਰਿਆ ਸਤਲੁਜ।